ਸਰ ਸਾਡਾ ਮਾਮਲਾ ਇਹ ਹੈ ਕਿ ਵੀ ਪਿਛਲੇ ਸਮੇਂ ਤੋਂ ਸਾਡੀਆਂ ਲੋਕਲ ਬਾਡੀ ਮੰਤਰੀ ਨਾਲ ਮੀਟਿੰਗਾਂ ਹੋਈਆਂ ਸਾਡੀਆਂ ਜਿਹੜੀ ਡਿਮਾਂਡਾਂ ਕੱਚੇ ਮੁਲਾਜ਼ਮ ਨੂੰ ਪੱਕਾ ਕਰਨਾ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ ਔਰ ਜਿਹੜੇ ਸਾਡੇ ਤੇ ਕਾਨੂੰਨ ਥੋਪਿਆ ਗਿਆ 10 ਸਾਲਾਂ ਦਾ ਕਿਉਂਕਿ ਸਾਡੇ ਜਵਾਗ ਜਿਹੜੇ ਪਹਿਲਾਂ ਤੋਂ ਹੀ 15 15 20 20 ਸਾਲਾਂ ਤੋਂ ਪਹਿਲਾਂ ਹੀ ਠੇਕੇਦਾਰੀ ਸਿਸਟਮ 'ਚ ਕੰਮ ਕਰ ਰਹੇ ਨੇ ਪਰ ਲੇਕਿਨ ਸਾਡੀ ਕੋਈ ਸੁਣਾਈ ਨਹੀਂ ਕੀਤੀ ਸਰਕਾਰ ਨੇ ਇਸ ਕਰਕੇ ਅਸੀਂ ਅੱਜ ਜਿਹੜਾ 10 ਤਰੀਕ ਨੂੰ ਉਹ ਧੂਰੀ ਵਿਖੇ ਜਿਹੜਾ ਦਰਨਾ ਸੀ ਰੱਖਿਆ ਗਿਆ ਇੱਥੇ ਰੋਜ਼ ਮਹਾਂ ਰੈਲੀ ਜਿਹੜੀ ਰੱਖੀ ਗਈ ਹੈ ਤਾਂ ਕਿ ਜਿਹੜੇ ਸਾਡੇ ਬੱਚੇ ਜਿਹੜੇ ਅੱਜ ਜਿਹੜੇ ਨਗੂਨੀਆਂ ਤਨਖਾਹ ਦੇ ਵਿੱਚ ਜਿਹੜੇ ਦਾਦਾਸੀ ਹਜ਼ਾਰ ਰੁਪਏ ਤਨਖਾਹ ਦੇ ਵਿੱਚ ਕਿੱਥੇ ਗੁਜ਼ਾਰੇ ਹੁੰਦੇ ਆ ਤੁਸੀਂ ਵੀ ਇਸ ਗੱਲ ਨੂੰ ਸਾਰੇ ਜਾਣੋ ਉਹ ਵੀ ਦਾਦਾਸੀ ਹਜ਼ਾਰ 'ਚ ਕੋਈ ਗੁਜ਼ਾਰਾ ਨਹੀਂ ਹੁੰਦਾ ਕਿਸੇ ਗੱਲ ਦਾ ਵੀ ਅਸੀਂ ਇਸ ਕਰਕੇ ਆਪਦੀ ਮੰਗਾਂ ਲੈ ਕੇ ਇੱਥੇ ਮਾਨ ਸਾਹਿਬ ਦੇ ਜਿਹੜਾ ਦਫਤਰ ਹੈ ਅਸੀਂ ਇੱਥੇ ਉਹਦਾ ਦਰਨਾ ਕਰਨਾ ਕਰਨ ਵਾਸਤੇ ਆਏ ਹਾਂ ਉਹ ਘਰਾ ਕਰਨੇ ਵਾਸਤੇ ਆਏ ਆ ਜੇਕਰ ਜੇ ਸਾਡੀ ਮੰਗਾਂ ਨਹੀਂ ਮੰਨ ਲਈਆਂ ਤੇ ਇਸ ਤੋਂ ਵੀ ਵੱਡਾ ਅਸੀਂ ਜੜਾ ਗੱਲਾਂ ਸੰਘਰਸ਼ ਹੈ ਉਹ ਬਹੁਤ ਵੱਡਾ ਅਸੀਂ ਜੀ ਕੋਡ ਜਣਾ ਤੋਂ ਨੇ ਹੁਣ ਅੱਗੇ ਰੈਲੀ ਕਰੋਗੇ ਜਾਂ ਅਸੀਂ ਦੇਖੋ ਜੀ ਸਾਡੇ ਕੋਲ ਫੋਨ ਆ ਰਹੇ ਨੇ ਵੀ ਤੁਹਾਨੂੰ ਐਸੀ ਮੀਟਿੰਗ ਦਾ ਟਾਈਮ ਦੇਵਾਂਗੇ ਜੇਕਰ ਸਾਨੂੰ ਮੀਟਿੰਗ ਦਾ ਟਾਈਮ ਦਿੰਦੇ ਆ ਜਾਂ ਸਾਡੇ ਦੀ ਸਾਨੂੰ ਮੀਟਿੰਗ ਦਾ ਟਾਈਮ ਦਿੰਦੇ ਆ 2-4 ਦਿਨਾਂ ਦੇ ਅੰਦਰ ਜੇ ਟਾਈਮ ਦਿੰਦੇ ਠੀਕ ਹੈ ਜੇ ਸਾਨੂੰ ਲੈਟਰ ਦੇ ਕੇ ਜਾਂਦੇ ਤਾਂ ਠੀਕ ਹੈ ਨਹੀਂ ਤਾਂ ਅਸੀਂ ਰੋਸ ਅਜਾ ਜਾ ਅਸੀਂ ਮਾਰਚ ਕਰਾਂਗੇ ਤੇ ਸੀਐਫ ਸਾਡਾ ਜਿਹੜਾ ਦਫਤਰ ਹੈ ਉਹਦਾ ਅਸੀਂ ਕਰਾਮ ਕਰਾਂਗੇ ਕੀ ਸੁਣਾ ਇਹ ਪੰਜਾਬ ਪੱਧਰ ਤੇ ਇਹ ਸਾਡਾ ਪੰਜਾਬ ਪੱਧਰ ਤੇ ਪੂਰਾ ਜਾਣੇ ਕਿ ਰੋਸ ਹੈ ਸਾਡੇ ਜਿੰਨੇ ਵੀ ਮੁਲਾਜ਼ਮ ਆਏ ਇਹ ਪੰਜਾਬ ਪੱਧਰ ਤੋਂ ਆਏ ਆ ਪਹਿਲਾਂ ਵੀ ਅਸੀਂ ਬਹੁਤ ਰੈਲੀਆਂ ਕੀਤੀਆਂ ਜ਼ਿਲ੍ਹੇ ਵਾਜ ਰੈਲੀਆਂ ਕਿੰਨੀਆਂ ਸੀ ਸਾਰੇ ਜ਼ਿਲ੍ਹਾ ਵਾਜ ਰੈਲੀ ਕਰਕੇ ਕਿ ਅਸੀਂ ਜਿਹੜਾ ਇਹ ਵੱਡਾ ਸੰਘਰਸ਼ ਜਿਹੜਾ ਵਿੱਢਿਆ ਇੱਥੇ ਤੁੜੀ ਆਣ ਦਾ ਇਹ اسی ਕਰਕੇ ਵਿੱਢਿਆ ਟੋੜ ਪੰਜਾਬ ਦੇ ਘੱਟੋ ਘੱਟ ਮੇਰੇ ਖਿਆਲ ਦੇ ਵਿੱਚ 15-16 ਹਜ਼ਾਰ ਮੁਲਾਜ਼ਮ ਤਕਰੀਬਨ ਹੈਗਾ ਸਾਡਾ ਨਮ ਮੰਗ ਕਰਦੇ ਰੱਖਣ ਦੀ ਨਵਾਂ ਵੀ ਅਸੀਂ ਮੰਗ ਕਰਦੇ ਪਏ ਕੁਝ ਸਾਡੇ ਮੁਲਾਜ਼ਮ ਪਿਛਲੇ 2021 ਦੇ ਵਿੱਚ ਫੈਸਲਾ ਹੋਇਆ ਸੀਗਾ ਕਾਂਗਰਸ ਸਰਕਾਰ ਨੇ ਕੀਤਾ ਸੀਗਾ ਫੈਸਲਾ ਭਰਮਿੰਦਰ ਜੀ ਉਸ ਟਾਈਮ ਲੋਕਲ ਕਾਉਂਸਲ ਮੰਤਰੀ ਸੀਗੇ ਉਹਦੇ ਚ ਉਹਨਾਂ ਨੇ ਫੈਸਲਾ ਕੀਤਾ ਸੀ ਜਿਹੜੇ ਆਊਟਸੋਰਸ ਜਿਹੜੇ ਮੁਲਾਜ਼ਮ ਰੱਖੇ ਗਏ ਹੈ ਉਹਨਾਂ ਨੂੰ ਕੰਟੈਕਟ ਬੇਸ ਤੇ ਕਰਦਣਾ ਉਹਨਾਂ ਦੇ ਵਿੱਚੋਂ ਕੱਟੋ-ਕੱਟੋ 40-50 ਕਿ ਮਿੱਠੀਆਂ ਛੱਡੀ ਜਿਹੜੀ ਰਹਿ ਰਹੀਆਂ ਜਿਹੜੀਆਂ ਕੰਟੈਕਟ ਬੇਸ ਤੇ ਨਹੀਂ ਕੀਤੀਆਂ ਪੂਰੇ ਪੰਜਾਬ ਪੱਧਰ ਤੇ ਹੀ ਹੈ ਸਾਰੀ ਕਮੇਟੀਆਂ ਜਿੰਨੀਆਂ ਹੈ ਆ ਨਗਰ ਕਾਉਂਸਲਾਂ ਨਗਰ ਨਿਗਮਾਂ ਨਗਰਪਾਲਿਕਾ ਸਭ ਉਰੇ ਆ ਤਾਕੀ ਸਰਕਾਰ ਨੇ ਜਦੋਂ ਬਣਨ ਤੋਂ ਪਹਿਲਾਂ ਵਾਅਦਾ ਕਰਿਆ ਸੀਗਾ ਮੁਲਾਜ਼ਮਾਂ ਦੇ ਨਾਲ ਵੀ ਸਾਡੀ ਸਰਕਾਰ ਬਣਾਓ ਪ੍ਰਾਣੀ ਪੈਨਸ਼ਨ ਬਹਾਲ ਕਰਾਂਗੇ ਜਿਹੜੇ ਕੱਚੇ ਮੁਲਾਜ਼ਮਾ ਹੈ ਉਹ ਪੱਕੇ ਕਰਾਂਗੇ ਚਾਹੇ ਉਹ ਪੰਪ ਆਪਰੇਟਰ ਡਰਾਈਵਰ ਸਿਵਰਮੈਨ ਆਦੀ ਸਫਾਈ ਕਰਮਚਾਰੀ ਜਿੰਨੇ ਵੀ ਕੈਟਾਗਰੀਆਂ ਦੇ ਹੈਗੇ ਆ ਅਸੀਂ ਬਿਨਾਂ ਸ਼ਰਤੋਂ ਪੱਕੇ ਕਰਾਂਗੇ ਸਰਕਾਰ ਆਪਣੇ ਵਾਅਦੇ ਤੋਂ ਭੱਜ ਗਈ ਹੈ ਨਾ ਹੀ ਸਾਡੇ 66 ਮਹੀਨੇ ਦਾ ਬਕਾਇਆ দেয়া ਗਿਆ ਨਾ ਕੱਚੇ ਮੁਲਾਜ਼ਮ ਪੱਕੇ ਕਰੇ ਗਏ ਆ ਨਹੀਂ ਪ੍ਰਾਣੀ ਪੈਨਸ਼ਨ ਬਹਾਲ ਕਰ ਗਈ ਆ ਇਸ ਰੋਸ ਦੇ ਵਿੱਚ ਸਰਕਾਰ ਨੇ ਮੀਟਿੰਗਾਂ ਬਹੁਤ ਕਰੀਆਂ ਸਾਡੇ ਪ੍ਰਧਾਨ ਅਸ਼ੋਕ ਜੀ ਗੱਲ ਪੰਜਾਬ ਦੇ ਜਿਹੜੇ ਸੂਬਾ ਪ੍ਰਧਾਨ ਆ ਪਰ ਉਹਨਾਂ ਕੋਈ ਸਿੱਟਾ ਨਿਕੜਿਆ ਝੂਠ ਬੋਲ ਕੇ ਸਰਕਾਰ ਸਾਡੇ ਤੋਂ ਵੋਟਾਂ ਲੈ ਗਈ ਚੋਰ ਨਿਸ਼ਾਨ ਸਾਡਾ ਰੱਖ ਗਈ ਝਾੜੂ ਦਾ ਉਹ ਗੁੰਮਰਾਹ ਕਰਕੇ ਸਰਕਾਰ ਬਣਾ ਗਈ ਜਿਵੇਂ ਸਰਕਾਰ ਅਸੀਂ ਬਣਾਈ ਆ ਉਵੇਂ ਸਰਕਾਰ ਅਸੀਂ ਢਾ ਦੇਣੀ ਆ ਆ ਨਾਲ ਚੋਣਾਂ ਦੇ ਵਿੱਚ ਬੜਾ ਪਾਰੀ ਅਸੀਂ ਰੋਸ ਕਰਕੇ ਸ਼ਾਇਦ ਜਿਵੇਂ ਪ੍ਰਧਾਨ ਜੀ ਨੇ ਹੁਕਮ ਲਾਇਆ ਵੀ ਅਸੀਂ ਹੜਤਾਲ ਦੇ ਵੀ ਜਾਵਾਂਗੇ ਜੇ ਸਾਡੇ ਨਾਲ ਸਹੀ ਤਰੀਕੇ ਦਾ ਫੈਸਲਾ ਨਾ ਕਰਿਆ ਗਿਆ ਸਾਡੇ ਸਪਾਇਸੇ ਕਿ ਪੰਜਾਬ ਦੇ ਝੰਡੇ ਥੱਲੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਅਸਵ ਸਰਵਜਿੰਦੀ ਦੀ ਰਹਿਨਵਾਈ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਰੋਸ ਤਰਨਾ ਕੀਤਾ ਜਾ ਰਿਹਾ ਜੋ ਕਿ ਸਮੂਹ ਨਗਰ ਨਿਗਮ ਨਗਰ ਕੌਂਸਲ ਨਗਰ ਪੰਚਾਇਤਾਂ ਦੇ ਸਮੂਹ ਮੁਲਾਜ਼ਮਾਂ ਦੀ ਜਿਹੜੀ ਮੰਗਾਂ ਨੇ ਉਹ ਕਾਫੀ ਸਮੇਂ ਤੋਂ ਪੈਣੀ ਪਈਆਂ ਨੇ ਜਿਸ ਤਰੀਕੇ ਨਾਲ ਸਾਡੇ ਜਿਹੜੇ ਕੱਚੇ ਸਪਾਈ ਕਰਮਚਾਰੀ ਨੇ ਉਹ ਪਹਿਲ ਕੇ ਧਾਰਤ ਉਹਨਾਂ ਪੱਕਾ ਕਰਨਾ ਦੂਸਰੀ ਜਿਹੜੀ ਸਰਕਾਰ ਨੇ ਜਿਹੜੀ 10 ਸਾਲਲੀ ਪਾਲਿਸੀ ਬਣਾਈ ਹੈ ਉਹਨੂੰ ਰੱਦ ਕਰਨਾ ਤੀਸਰੀ ਜਿਹੜੀ ਸਾਡੀ ਪੁਰਾਣੀ ਪੈਨਸ਼ਨ ਜਿਹੜੀ ਜਿਸ ਐਨਪੀਐਸ ਯੂਪੀਐਸਏ ਭੰਗ ਕਰਕੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਉਹ ਲਾਗੂ ਕੀਤੀ ਜਾਵੇ ਜਿਸ ਤਿੱਕੇ ਸਾਡੀ ਜਿਹੜੀ 16% ਡੀਏ ਦੀ ਕਿਸ਼ਤਾਂ ਪੈਂਦੀ ਪਈਆਂ ਨੇ ਉਹਦੇ ਨਾਲ ਜਿਹੜਾ ਸਾਡੇ 5 ਸਾਲ ਦਾ ਜਿਹੜਾ ਸਾਡਾ ਸੈਮੀ ਪੇਅ ਕਮਿਸ਼ਨਰ ਜਿਹੜਾ ਬਕਾਇਆ ਪੈਣੇ ਪਿਆ ਇਸ ਸੰਬੰਧੀ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਦੇ ਜਿਹੜੀ ਰੋਸ ਮਾਰਚ ਅੱਲੀ ਕੀਤੀ ਜਾ ਰਹੀ ਹੈ अगला संघर्ष देखो अगला जो संघर्ष सा मानयोगे सूबा कमेटी बैठी है जो भी डिशिजन लेगा वह सर्वमान्य होगा अगर पंजाब सपाई सेवी वालों फैसला किया गया भी पूरे पंजाब कम छोर हड़ताल की वो जाती जाएगी जिस तरीके याद होना तेरह मई दो हज़ार इक्की जुलाई दो हज़ार इक्कीन बवुंजा दिन पीछे हड़ताल की हो यूनियन वालों जो धरना लंबा चलूगा 那个是。